ਜੀਜਾ ਸਾळा ਕਾਲਾ ਮਾळा ਬਸਾਹੀ ਚਲੀ ਗਿਆ ਹੋਰ ਕੀ ਕਰੀ ਤੇ ਕੁਦਰਤ ਬਹੁਤ ਗਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਡਰੀਏ ਮਹਾਰਾਜ ਤੋਂ ਉੱਚੇ ਬੋਲਣਾ ਬੋਲੀਏ ਕਰਤਾਰੋਂ ਡਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਹੈ ਪਰ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹੇ 5 ਸਾਲ ਬੁੱਲਾਂ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਘੁੱਟ-ਘੁੱਟ ਕੇ ਜਿਉਂ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜ੍ਹਦੀ ਹੈ ਨਾ ਫਿਰ 20 ਸਾਲਾਂ ਦਾ ਹਸਾਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ ਚ। ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਕਿ ਜਦੋਂ ਵਿਦਿਅਕ ਅਦਾਰੇ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ بس ਜਿੰਨੇ ਸਾਡੇ ਪਿੰਡ ਚ ਪੜ ਲੀ ਪੜ ਲੀ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਜਾਂਦੀਆਂ ਟਰਾਲੀਆਂ ਦੇ ਕਦੇ ਕਿਸੇ ਤੋਂ ਅੱਜ ਨੇ ਵੀ ਹਾਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ ਅੱਜ ਤਾਂ ਹਟਾ ਲੈਣੀਆਂ ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ ਉਹਨਾਂ ਨੂੰ ਵੀ ਹਟਾ ਲੈਂਦੇ ਸੀ ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿਦੇਕਦਾਰਾ ਨਹੀਂ ਹੈਗਾ ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ ਕਾਰਨ ਜਾ ਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ ਸੰਗਰੀਆ ਜਾਓਗੇ ਅਬੋਰ ਜਾਓਗੇ ਇੱਧਰ ਜਾਓਗੇ ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਜੇ ਤੁਹਾਡੇ ਘਰੇ ਹੀ ਕਾਲਜ ਹੋਵੇ ਜੇ ਤੁਹਾਡੀ ਦੇਖਰੇਖ ਚੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ ਰਿਆ ਹੋਵੇ ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਉਂਗੇ ਕਿਹੜਾ ਮਾਪਾ ਨਹੀਂ ਚਾਹੁੰਦਾ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ ਐਮਏ ਕਰੇ ਐਮਐਸਸੀ ਕਰੇ ਬੀਕਾਮ ਕਰੇ ਡਾਕਟਰ ਬਣੇ ਇੰਜੀਨੀਅਰ ਬਣੇ ਅਫਸਰ ਬਣੇ ਕੌਣ ਨਹੀਂ ਚਾਹੁੰਦਾ ਜੀ ਸਿਰਫ ਇੰਨਾਂ ਵਾਲੀ ਬਣ ਠੇਕਾ ਲੈਣਾਂ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦੀ ਪਾਰਟੀ ਦਾ ਨਿਸ਼ਾਨਾ ਹੈ ਮਿਸ਼ਨ ਹੈ ਦਿੱਲੀ ਚਰਵਿੰਦ ਕੇਜਰੀਵਾਲ ਕਰ ਰਿਹਾ ਉਹੀ ਪਾਰਟੀ ਹੈ ਉਹੀ ਸਾਰੀ ਸੋਚ ਹੈ ਅਸੀਂ ਪੰਜਾਬ ਚ ਕਰ ਰਹੇ ਹਾਂ ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ ਐਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਰਕਾਰੀ ਤੇ ਯਕੀਨ ਹੋ ਗਿਆ ਤਾਂ ਹੋ ਗਿਆ ਫਿਰ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਬੜਾ ਵਧੀਆ ਸਟਾਫ ਹੋਊਗਾ ਸਾਰਾ ਕੁਝ ਮਿਲੂਗਾ ਇੱਥੋਂ ਪੜ ਕੇ ਬੱਚੇ ਅਫਸਰ ਬਣਨਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਮੇਰੇ ਬੱਤੀ ਲੰਦ ਨੇ ਔਰ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਜੇ ਉਹਨਾਂ ਨੂੰ ਪੜ੍ਹਾ ਲਈਏ ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕ ਜਾਊਗੀ ਇਹ ਮੈਂ ਕਹਿ ਕੇ ਜਾਂਦਾ ਸਿਰਾਂ ਦੇ ਉੱਤੇ ਮੈਂ ਜਾਣਦਾ ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ ਮੈਂ ਵੀ ਹੁਣ ਵੀ ਪਿੰਡ ਜਾਂਦਾ ਜਦੋਂ ਚਾਚੀਆਂ ਤਾਈਆਂ ਇਹਨੇ ਸਾਡੀਆਂ ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ ਇੰਨੂ ਨਾਲ ਨਾ ਇੰਨੂ ਨਾਲ ਇੱਥੇ गंज ਪੈ ਗਏ ਚਾਚੀਆਂ ਤਾਈਆਂ ਦੇ ਬਾਲ ਉੱਡ ਗਏ ਇਨੂ ਨਾਲ 24 ਘੰਟੇ ਇਨੂ ਰਹਿੰਦਾ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਲੱਕੜਾਂ ਵਾਲੀ ਪੰਡ ਪਿਛਲੇ ਜੇ ਪੈਰ ਚੜਹੀ ਵਾਲੀ ਪੰਡ ਇਨੂ ਰਹਿੰਦਾ ਇੱਥੇ ਇਨੂ ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਵੀਰ ਬਦਲ ਹੋਰ ਨੂੰ ਆਹ ਕੈਪਟਨ ਮਨਿੰਦਰ ਨੂੰ ਇਨੂ ਕੀ ਹੁੰਦਾ ਪਤਾ ਹੀ ਨਹੀਂ ਨਨ ਕਦੇ ਗਰੀਬੀ ਹੰਡਾਈ ਹੋਵੇ ਪਿੰਡੇ ਤੇ ਪਤਾ ਲੱਗੇ ਇਹ ਇਨੋ ਤਾਂ ਕਹਿ ਦਿੰਨਗੇ ਇਨੋ ਜਿਹੜੀ ਦਾ ਟੱਡ ਖਰਾਬ ਹੁੰਦਾ ਟੱਡ ਖਰਾਬ ਹੋ ਜੇ ਇਨੋ ਇਨ ਨੂੰ ਨਹੀਂ ਪਤਾ ਇਹਨਾਂ ਨੂੰ ਕਦੇ ਕਿਸੇ ਨੂੰ ਬੱਠੜ ਚ ਕਾਇਆ ਹੋਵੇ ਕਦੇ ਭਰੀ ਚ ਕਾਈ ਹੋਵੇ ਤਾਂ ਪਤਾ ਲੱਗੇ ਗਰੀਬੀयां ਦੇਖੀਆਂ ਹੁਣ ਤਾਂ ਪਤਾ ਲੱਗੇ ਮਾਂ ਰੁਗ ਲਾਉਂਦੀ ਹੋਵੇ ਭੈਣ ਤੇ ਭਾਈ ਮੂਰੋ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ ਉਹਨੂੰ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ ਇਹਨੂੰ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਮਹਿਲਾ ਚ ਜੰਮੇ ਆ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਆ ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਇਹਨੂੰ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ ਸੁੱਖ ਚੈਨ ਚ ਕਾਲਜ ਖੁੱਲ ਗਏ ਇਹਨੂੰ ਨੂੰ ਕੀ ਪਤਾ ਕੀ ਹੋ ਗਿਆ ਇਹ ਤਾਂ ਪਹਾੜਾਂ ਵਾਲੇ ਕਾਲਜਾਂ ਚ ਪੜ੍ਹੇ ਨੇ ਤਾਂ ਪੜ੍ਹੇ ਹੀ ਨਹੀਂ ਇੱਥੇ ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਨੇ ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਲਾਡ ਹੈ ਪਰ ਕਿਉਂਕਿ ਬਹੁਤ ਆਤ ਬਿਸ਼ਨੋਈ ਸਮਾਜ ਦੀ ਹੈ ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ੍ਹ ਕੇ ਅਫਸਰ ਬਣਨੇ ਆ ਅਫਸਰ ਬਣਨਗੇ ਤਾਂ ਚਿੰਗ ਲੱਗਦੀ ਹੈ ਦੀਵੇ ਨਾਲ ਜਿਵੇਂ ਕਹਿੰਨਾ ਜੋਤ ਨਾਲ ਜੋਤ ਜਗਦੀ ਹੈ ਹੋਰ ਅਫਸਰ ਬਣਨਗੇ ਪਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜੀ ਸੀ ਕਿਹੜਾ ਪੇਪਰ ਦਿੱਤਾ ਸੀ ਹੋਰ ਅਫਸਰ ਬਣਨਗੇ ਨੌਕਰੀਆਂ ਦੇਣ ਵਾਲੇ ਪਾਸਿਓ ਆ ਤੁਹਾਡਾ ਪੁੱਤ ਖੜਾ 50000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਪਰ 150000 ਨੌਕਰੀਆਂ ਹੋ ਗਈਆਂ 50000 ਸਰਕਾਰੀ ਨੌਕਰੀਆਂ 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਦੇ ਜੀ ਵੀ 1 ਰੁਪਈਆ ਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਇੱਕ ਪਿੰਡ 'ਚ 700 ਨੌਕਰੀਆਂ ਡੰਗਰਖੇੜਾ ਪਿੰਡ ਆ। ਇਹਦਾ ਨਾਮ ਬਦਲੋ ਯਾਰ। ਸਾਰਾ ਪਿੰਡ ਮਾਹਟਰਾਂ ਦਾ ਨਾਮ ਡੰਗਰਖੇੜਾ ਹੈ। ਐਮਐਨਯੂ ਤੋਂ ਅਰਜੀ ਹੈ। ਹਾਂ ਇਹ ਬਦਲੀਏ ਯਾਰ। ਉਹਦਾ ਨਾਮ ਅਧਿਆਪਕਖੇੜਾ ਰੱਖੋ। ਹਾਂ। ਪਤਾ ਨਹੀਂ ਕਿੱਥੋਂ ਸਾਨੂੰ ਤਾਂ ਸਮਝਦੇ ਹੀ ਕੱਖ ਨਹੀਂ ਇਹ। ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ ਸੈਂਟਰ ਤੋਂ ਕਰੋਨਾ ਪੈਂਦਾ ਹੁੰਦਾ ਇਹ ਨਾਮ ਬਦਲੀ ਮਤਲਬ ਬਿਲਕੁਲ ਕਰਾਵਾਂਗੇ ਹੋਰ ਵੀ ਆਲੇ-ਦਾਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨੇ ਕਟਿਆੜੀ ਝੋਟਿਆੜੀ ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ ਪ੍ਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ ਉਦੋਂ ਜਿਵੇਂ ਹੋ ਗਿਆ ਹੁਣ ਤਾਂ ਠੀਕ ਕਰ ਲਈਏ ਕਿਤੇ ਕਰ ਕੋਈ ਪੋਜ਼ਿਟਿਵ ਨਾਮ ਰੱਖੀਏ ਹੈਨਾ ਉਹ ਕੋ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਡੰਗਰ ਖੇੜਿਆ ਚੇਈ ਪਰ ਉਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ 700 ਟੀਚਰ ਇੱਕੋ ਪਿੰਡ ਦਾ 700 ਮਾਸਟਰ ਇੱਕ ਪਿੰਡ ਦਾ ਦੇਖੋ ਤੁਸੀਂ ਲਗਭਗ ਹਰ ਘਰ ਚੀ ਹੋ ਗਿਆ ਫਿਰ ਤਾਂ ਇਸ ਵਕਤ 250 ਵਿਦਿਆਰਥੀ ਨੇ ਇੱਥੇ ਔਰ ਖੁਸ਼ੀ ਦੀ ਗੱਲ ਇਹ ਹੈ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ 99 ਮੁੰਡੇ ਨੇ ਔਰ ਬਾਕੀ 151 ਕੁੜੀਆਂ ਨੇ ਕੁੜੀਆਂ ਦੀ এডਿਕੇਸ਼ਨ ਬਹੁਤ ਜ਼ਰੂਰੀ ਹੈ ਜੀ ਉਹ ਕਹਿੰਦੇ ਹ ਜੇ ਇੱਕ ਧੀ ਪੜ ਗਈ ਸਮਝ ਲਓ ਕਈ ਖਾਨਦਾਨ ਪੜ ਗਏ ਉਹਨੇ ਗਾਹੜਾ ਖਾਨਦਾਨ ਵੀ ਪੜਾ ਦੇਣਾ ਅੱਗੇ ਜਿੱਥੇ ਜਾਊਗੀ ਉਹ ਸੋ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਹਰ ਫੀਲਡ ਦੇ ਵਿੱਚ ਨੰਬਰ 1 ਤੋਂ ਬਾਅਦ ਲੈ ਕੇ ਆ ਰਹੀਆਂ ਨੇ ਸੋ ਨਾ ਸਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ ਕੰਟੀਨ ਹੈ ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵਧਦੇ ਜਾਣਗੇ ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ ਲੈਕਚਰਰ ਜਾਂ ਦੂਜੇ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ ਤਾਂ ਸਾਨੂੰ ਦਰਜਾ ਚਾਰ ਕਰਮਚਾਰੀ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ ਨਰਸਾਂ ਚਾਹੀਦੀਆਂ ਜੇ ਮਹੱਲਾ ਕਲੀਨਿਕ ਬਣਾਵਾਂਗੇ ਉੱਥੇ ਸਟਾਫ ਚਾਹੀਦਾ ਸੋ ਇਸ ਕਰਕੇ ਇਹ ਕੱਲਾ ਕਾਲਜ ਨਹੀਂ ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਵੱਢਣਗੇ ਬਹੁਤ ਘਰਾਂ ਦੇ ਬਸਾਂ ਲੱਗਣ ਗਿਆ ਬੱਸਾਂ ਵਾਲੇ ਡਰਾਈਵਰਾਂ ਨੂੰ ਕੰਮ ਮਿਲੂਗਾ ਕਿੰਨਾ ਕੁ ਚਾਲੇਦਾਰੇ ਰੋਜ਼ਗਾਰ ਹੋਊਗਾ ਸ਼ਹਿਰ ਹੀ ਬਸ ਜਾਂਦਾ ਇੱਕ ਕਾਲਜ ਦੇ ਹਾਲੇਦੋੜੇ ਸ਼ਹਿਰ ਬਸ ਜਾਂਦਾ ਇੱਕ ਹੁਣੇ ਹੁਣੇ ਮੈਂ ਅਬੋਰ ਤੋਂ ਆਇਆ ਪਿਛਲੇ ਉਹ ਉਹ ਵੀ ਕਹਿੰਦੇ 70 ਸਾਲ ਚ ਪਹਿਲੀ ਵਾਰ ਹੋਇਆ ਉਹ ਉਹ ਵੀ 77 ਸਾਲ ਵਾਲੀ ਨੇ ਇਹ ਤਾਂ ਮਤਲਬ ਹੋਇਆ ਹੀ ਨਹੀਂ ਨਾ ਕੰਮ ਅੱਜ ਉਥੇ ਉਦਘਾਟਨ ਕਰਕੇ ਆਇਆ 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਰ ਦੇ ਕੱਲੇ-ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ ਅੱਜ ਮੈਂ ਬਟਨ ਦਬ ਕੇ ਆਇਆ ਔਰ ਜਿਹੜੀਆਂ ਪਾਈਪਾਂ ਪਾਈਆਂ ਨੇ 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ ਕੋ ਕਲਕੱਤੇ ਤੋਂ ਕੋਈ ਹਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ ਗਿੱਦੜਬਾਏ ਦੇ ਵਿੱਚ ਦਿੰਬੀ ਸਾਹਿਬ ਜਿਹੜੀਆਂ ਤੁਹਾਨੂੰ ਅਸੀਂ ਪਾਈਪਾਂ ਦਿੱਤੀਆਂ ਗਿੱਦੜਬਾਏ ਦੇ ਸੀਵਰੇਜ ਵਾਸਤੇ ਕਿੰਨੀ ਉਹਨਾਂ ਦੀ ਏਜ ਹੈ ਮਤਲਬ ਉਮਰ ਉਹਨਾਂ ਦੀ ਕਿੰਨਾ ਚਿਰ ਚੱਲਣਗੀਆਂ 50 ਸਾਲ ਦੀ ਉਮਰ ਦੀ ਲਾਈਫ ਟਾਈਮ ਹੈ ਜੀ ਕਿੱਥੋਂ ਆਈਆਂ ਬੰਗਲੌਰ ਤੋਂ ਆਈਆਂ ਨੇ 50 ਸਾਲ ਨਹੀਂ ਲੀਕ ਹੋ ਸਕਦੀ ਉਹ ਪਾਈਪ ਜਦੋਂ ਕੰਮ ਕਰਨਾ ਤਾਂ ਐਂ ਕਰੋ ਇਹ ਕੀ ਕਰਦੇ ਸੀ 12 ਕਰੋੜ ਦਾ ਪ੍ਰੋਜੈਕਟ 10 ਆਪਦੇ ਕਰੇ 2 ਕਰੋੜ ਚ ਪਾ ਦਿਓ ਹੁਣ 2 ਕਰੋੜ ਚ ਤਾਂ ਮਿੱਟੀ ਦੀਆਂ ਬੈਤਾਂ ਹੀ ਪੈਣਗੀਆਂ ਫਿਰ ਐਂ ਖਾ ਜਾਂਦੇ ਸੀ ਮੈਂ ਤਾਂ ਪਹਿਲਾਂ ਕੈਸਟਾ ਚ ਵੀ ਇਹੀ ਪਿੱਟਦਾ ਰਹਾ ਵੀ ਐਂ ਖਾ ਜਾਂਦੇ ਨੇ ਓਏ ਮੰਨ ਲਓ ਚਲ ਤੁਸੀਂ ਮੰਨ ਵੀ ਲਈਏ ਵese ਮੁੱਖ ਮੰਤਰੀ ਬਣਾਤਾ ਇਦੋਂ ਵੱਡੀ ਕੀ ਹੋ ਸਕਦਾ ਤੁਸੀਂ ਮੰਨ ਲੀ ਮੇਰੀ ਗੱਲ ਵੀ ਹਾਂ ਯਾਰ ਤੇ ਮੇਰੀ ਗਰੰਟੀ ਐ ਜਿੰਨਾ ਚਿਰ ਮੇਰੇ ਕੋਲੇ ਤੁਸੀਂ ਪਰਿਵਾਰ ਦਾ ਹੈ ਪਰਿਵਾਰ ਹੈ ਪੰਜਾਬ ਆਪਣਾ ਜਿੰਨਾ ਚਿਰ ਮੁਖੀਏ ਦਾ ਉਹਦਾ ਦਿਓਗੇ ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ ਇਹ ਪਰਿਵਾਰ ਤਾਂ ਕੀ ਕਰੂਗਾ ਜੀ ਪੈਸੇ ਕੂਸੇ ਕਮਾਉਣ ਨਹੀਂ ਆਏ ਇੱਥੇ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਉਹ ਮੈਨੂੰ ਇੱਕ ਫੋਨ ਆਇਆ ਕਿ ਜੇ ਸਿੰਗਰ ਦਾ ਵੱਡਾ ਸਿੰਗਰ ਕੋਈ ਪੰਜਾਬ ਦਾ ਕਹਿੰਦਾ ਕਿੱਥੇ ਆ ਮੈਂ ਕਹਾਂ ਜੀ ਕਰਜਾ ਲਾਉਂਦਾ ਫਿਰਦਾ ਕਹਿੰਦਾ ਤੂੰ ਕਦੋਂ ਕਰਜਾ ਲੈ ਲਿਆ ਸੀ ਮੈਂ ਕਹਾਂ ਜੀ ਫਲਾਨੇ ਪਿੰਡ ਗਿਆ ਸੀ ਬਰਨਾਲੇ ਦੇ ਨੇੜੇ ਇੱਕ ਪਿੰਡ ਆ ਉੱਥੇ ਗਿਆ ਸੀ ਮੈਂ ਕਿਤੇ ਮੈਂ ਜਦੋਂ ਕਲਾਕਾਰ ਸੀ ਉਦੋਂ ਉਹਨਾਂ ਨੇ ਮੈਨੂੰ ਟੂਰਨਾਮੈਂਟ ਤੇ ਬੁਲਾਇਆ ਸੀ ਸਾਬ ਗੱਡੀ ਫਿਰਨ ਪੂਰਾ ਕਹਿੰਦੇ ਉਹਦੋਂ 2 ਲੱਖ ਲਿਆ ਸੀ ਵਿਆਜ ਪਾ ਕੇ ਹੁਣ 8.5 ਲੱਖ ਬਣਦਾ ਦੇ ਕੇ ਜਾ ਹਾਂ ਮੈਂ ਕਿਹਾ ਪਹਿਲਾਂ ਇਹਨੂੰ ਤਾਂ 100 ਲੱਖ ਲੈ ਲਓ ਹੁਣ ਸੋ ਮੈਂ ਕਿਹਾ ਮੈਂ ਤਾਂ ਜਿਹੜੇ ਪੁਰਾਣੇ ਜਿੱਥੋਂ ਮੈਂ ਸ਼ੋਅ ਸ਼ੂ ਕਰਕੇ ਪੈਸੇ ਕਮਾયા ਸੀ ਉਹ ਵੀ ਨੇ ਲਿਖੀ ਫਿਰਦੇ ਨੇ ਵੀ ਐਨੇ ਲਏ ਸੀ ਜੀ ਹੁਣ ਦੇ ਕੇ ਜਾਓ ਐਨੇ ਮੈਂ ਕਿਹਾ ਜੀ ਮੈਂ ਤਾਂ ਕਰਜ ਹੀ ਲਾਉਂਦਾ ਫਿਰਦਾ ਖੈਰ ਕੋਈ ਗੱਲ ਨਹੀਂ ਪ੍ਰਮਾਤਮਾ ਨੇ ਕੋਈ ਡਿਊਟੀ ਲਈ ਹੁੰਦੀ ਹੈ ਬੰਦੇ ਦੀ ਵੀ ਪਹਿਲਾਂ ਪਿੰਡ ਪਿੰਡ ਘੁੰਮ ਲੋਕਾਂ ਨਾਲ ਜਾਣ ਪਛਾਣ ਬਣਾ ਫਿਰ ਤੈਨੂੰ ਕੋਈ ਹੋਰ ਜ਼ਿੰਮੇਵਾਰੀ ਦੇਣੀ ਹੈ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਰਣ ਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਦਾ ਡਰ ਕੇ ਜਿਹੜੀਆਂ ਪ੍ਰਮਾਤਮਾ ਜ਼ਿੰਮੇਵਾਰੀਆਂ ਦਿੰਦਾ ਨਾ ਉਹ ਹਰੇਕ ਦਾ ਕਢਾ ਨਹੀਂ ਭਰਦਾ ਜ਼ਿੰਮੇਵਾਰੀਆਂ ਆਲਾ ਕਿਸੇ ਕਿਸੇ ਦਾ ਭਰਦਾ ਕੋਈ ਕੋਈ ਮੁਰਪੀ ਭਰ ਕੇ ਤੇ ਜਿੰਨਾਂ ਦੇ ਸਿਰ ਤੇ ਜ਼ਿੰਮੇਵਾਰੀ ਆਲਾ ਕਢਾ ਆ ਜੇ ਫਿਰ ਉਹਨਾਂ ਨੂੰ ਪੈਰ ਬਹੁਤ ਡਰ ਡਰ ਕੇ ਤਰਨੇ ਪੈਂਦੇ ਪੈਰ ਪੈਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਧੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਤੱਕੜਨ ਵਾਲਾ ਅਸੂ ਰੱਬ ਹੱਥ ਪਕੜੀ ਰੱਖੇ ਬਸ ਧੱਕੇ ਦੇਣ ਵਾਲੇ ਬਹੁਤ ਹੈ ਤੇ ਬਿੱਡੇ ਗੇ ਇਹਨੂੰ ਖਿੱਚੀ ਲੱਤਾਂ ਇਹਦੀਆਂ ਆਪਾਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਨੀ ਸੁਇਸ ਕਰਕੇ ਮੈਂ ਤੁਹਾਨੂੰ ਕਹਿਣਾ ਤੁਸੀਂ ਕਬੀਲੇ ਵਾਲੇ ਲੋਕ ਹੋ ਤੁਸੀਂ ਆਪਣੇ ਆਪਣੇ ਸੱਭਿਆਚਾਰ ਨੂੰ ਵਿਰਸੇ ਨੂੰ ਪੂਜਣ ਵਾਲੇ ਲੋਕ ਹੋ ਆਪਣੇ ਦੇਵੀ-ਦੇਵਤਿਆਂ ਨੂੰ ਸਜਦਾ ਕਰਨ ਵਾਲੇ ਲੋਕ ਹੋ ਐਂ ਰਹੋ ਜਿਹੜੇ ਲੋਕ ਆਪਣੇ ਕਬੀਲਿਆਂ ਨੂੰ ਆਪਣੇ ਪੁਰਖਿਆਂ ਨੂੰ ਭੁੱਲ ਜਾਂਦੇ ਆ ਉਹ ਖਤਮ ਹੋ ਜਾਂਦੇ ਇੱਕ ਚੂਹਾ ਸੁਨਿਆਰੇ ਦੀ ਦੁਕਾਨ 'ਚ ਜਾ ਵੜਿਆ ਸਨਿਆਰੇ ਦੇ ਸਾਹਮਣੇ ਉਹਨੇ ਹੀਰਾ ਨਿਕਲ ਲਿਆ ਮਹਿੰਗਾ ਹੀਰਾ ਚੂਹਾ ਖਾ ਗਿਆ ਸਨਿਆਰੇ ਨੂੰ ਵੀ ਪਤਾ ਲੱਗ ਗਿਆ ਸਨਿਆਰਾ ਪਿੱਛੇ ਗਿਆ ਉਹ ਖੁੱਡ ਚ ਵੜ ਗਿਆ ਉਹਨੇ ਬੰਦੇ ਬੁਲਾਏ ਖੁੱਡ ਪੱਟੀ ਥੱਲੇ ਡੂਢ ਸੂ ਚੂਹਾ ਬੈਠਾ ਉਹ ਸਨਿਆਰਾ ਕਹਿੰਦਾ ਮੈਂ ਚੋਰੀ ਆ ਮੈਂ ਹੀਰਾ ਤਾਂ ਪਛਾਣ ਸਕਦਾ ਨਾ ਚੂਹਾ ਥੋੜੀ ਪਛਾਣ ਸਕਦਾ ਮੈਂ ਵੀ ਉਹਨੂੰ ਕਿਹੜੇ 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 ਦੇ ਢਿੱਡ ਚ ਹੈ ਬੜਾ ਪੰਗਾ ਪੈ ਗਿਆ ਉਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ ਕੋਈ ਭਾਈ ਮੇਰਾ ਹੀਰਾ ਖਾ ਗਿਆ ਇਹਨਾਂ ਚੋਂ ਇੱਕ ਤੂੰ ਦੱਸ ਯਾਰ ਇਹਨਾਂ ਚੋਂ ਕਿਹਦੇ ਢਿੱਡ 'ਚ ਹੀਰਾ ਹੈ ਉਹ ਬੰਦੇ ਨੇ ਦੇਖਿਆ ਸਾਰਾ ਉਹ ਕਹਿੰਦਾ ਜਿਹੜਾ ਪਰਲੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰਿਆਂ ਤੋਂ ਅੱਡ ਉਹਨੂੰ ਫੜ ਲਾ ਉਹਨੂੰ ਫੜਿਆ ਉਹਦਾ ਢਿੱਡ ਪਾੜਿਆ ਉਹ 'ਚੋਂ ਹੀਰਾ ਨਿਕਲਿਆ ਸੁਨਿਆਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ 'ਚੋ ਕਿ ਹੀਰਾ ਐ ਦੇ ਢਿੱਡ 'ਚ ਹੈ ਉਹ ਕਹਿੰਦਾ ਜਦੋਂ ਜੂ ਹੈ ਵਿਚਾਰਾ ਇਹਦਾ ਹੀਰੇ ਨਾਲ ਕੀ ਲੈਣ ਦੇਣਾ ਬੋਰੀਆਂ ਬੋਰੀਆਂ ਤਾਰਾਂ ਤੂਰਾਂ ਟੁੱਕਣ ਵਾਲੇ ਨੇ ਕਹਿੰਦਾ ਜਦੋਂ ਐਹਾਂ ਜਾਂ ਕੋਲੇ ਨਾ ਅਮੀਰੀ ਆ ਜੇ ਅਚਾਨਕ ਸਭ ਤੋਂ ਪਹਿਲਾਂ ਆਪਦਾ ਕਬੀਲਾ ਛੱਡ ਦਿਆ ਇਹ ਕਹਿੰਦਾ ਦੇਖ ਲੈ ਪਰਲੇ ਪਾਸੇ ਫਿਰਦਾ ਇਕੱਲਾ ਹੀ ਨੱਚਦਾ ਆਪਦਿਆਂ ਨੂੰ ਕੱਖ ਨਹੀਂ ਸਮਝਦਾ ਵੀ ਪਰਾਂ ਹੋ ਜਿਓ ਮੇਰੇ ਕੋਲੇ ਹੀਰਾ ਹੈ ਜੇ ਕਿਤੇ ਵਿੱਚ ਰਹਿੰਦਾ ਮੈਨੂੰ ਲੱਗਦਾ ਬਚ ਜਾਂਦਾ ਉਹ ਫਿਰ ਕਿਵੇਂ ਪਤਾ ਲੱਗਦਾ ਜੇ ਵਿੱਚ ਰਹਿੰਦਾ ਸੋ ਜਿੱਡੇ ਮਰਜ਼ੀ ਵੱਡੇ ਬਣ ਜਾਓ ਜਿੱਡੇ ਮਰਜ਼ੀ ਆਉਧੇ ਤੇ ਪਹੁੰਚ ਜਾਓ ਆਪਣੇਆਂ ਨੂੰ ਨਾ ਭੁੱਲਿਓ ਕਦੇ ਆਪਣੇ ਯਾਰਾਂ ਦੋਸਤਾਂ ਨੂੰ ਆਪਣੇ ਪਿੰਡ ਵਾਲਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਆਪਣੇ ਕੋਚਾਂ ਨੂੰ ਆਪਣੇ ਮਾਸਟਰਾਂ ਨੂੰ ਆਪਣੇ ਦੋਸਤਾਂ ਨੂੰ ਕਦੇ ਨਹੀਂ ਭੁੱਲਣਾ